ਮੈਟ ਦੀ ਵੈਰਾਈਟੀ ਦਿਖਾ ਦਿਓ। ਹਾਂਜੀ।
ਮੈਟ ਦੇਖ ਲਓ, ਆ ਲਓ, ਆ ਚੱਕੋ, ਡੇਢ ਸੌ ਰੁਪਏ ਦਾ ਬਾਜ਼ਾਰ ਹੈ, ਕਿੰਨੇ ਦੇਣਾ? ਪਚੱਤਰ ਰੁਪਏ ਦਾ ਸਿਰਫ।
ਪਚੱਤਰ ਰੁਪਏ ਦਾ?
ਸਿਰਫ ਪਚੱਤਰ ਰੁਪਏ ਦਾ।
ਬਾਜ਼ਾਰ ਡੇਢ ਸੌ ਦਾ ਹੈ।
ਹਾਂਜੀ, ਆ ਚੱਕੋ ਸੌ ਰੁਪਏ ਦਾ।
ਓਕੇ।
ਆ ਚੱਕੋ ਜੋੜਾ ਢਾਈ ਸੌ ਰੁਪਏ ਦਾ, ਦੋ ਪੀਸ, ਐਂਟੀ ਸਲਿੱਪ ਹੈ ਨੀਚੋਂ, ਇਹ ਨਹੀਂ ਹੈਗਾ ਖਿਸਕਣ ਵਾਲੇ ਮੈਟ ਨਹੀਂ ਹੈਗੇ।
ਜੋੜਾ। ਦੋ ਪੀਸ ਢਾਈ ਸੌ ਦੇ।
ਐਂਟੀ ਸਲਿੱਪ ਮੈਟ ਚੱਕੋ, ਆ ਦੇਖੋ, ਬਾਥਰੂਮ ਤੇ ਰੱਖੋ ਜਿੱਥੇ ਮਰਜ਼ੀ, ਆ ਦੇਖੋ।
ਬਾਥਰੂਮ ਵਾਲਾ ਮੈਟ ਹੈ।
ਹਾਂ, ਆ ਦੇਖੋ, ਖਿਸਕਣਗੇ ਨਹੀਂ, ਜਿੱਥੇ ਰੱਖਦੇ ਉੱਥੇ ਹੀ ਰਹਿ ਜਾਣੇ ਆ।
ਇਹ ਕੀ ਪ੍ਰਾਈਸ ਆ?
ਇਹ ਸਿਰਫ ਸੌ ਰੁਪਏ।
ਸੌ ਰੁਪਏ ਦਾ?
ਸਿਰਫ ਸੌ ਰੁਪਏ ਆ। ਦੇਖੋ, ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਮਿਲੂਗੀ ਸਾਰੀ। ਮਾਲ ਆਇਆ ਪਿਆ ਪੰਜ ਸੱਤ ਇਕੱਠਾ ਇਹ ਵੀ ਆਈਆਂ। ਅਲੱਗ-ਅਲੱਗ ਡਿਜ਼ਾਈਨਾਂ ਵਾਲੇ ਟਾਵਲ ਆ ਦੇਖੋ, ਅਲੱਗ-ਅਲੱਗ ਡਿਜ਼ਾਈਨ ਆ ਗਏ ਸਾਰੇ ਵਿੱਚ। ਆ ਦੇਖੋ, ਇਹ ਬੱਚੇ ਦੇ ਟਾਵਲ ਆ ਗਏ, ਚਾਹੇ ਵੱਡੇ ਯੂਜ਼ ਕਰਨ, ਵੱਡੇ ਡੇਢ ਸੌ ਰੁਪਏ ਦਾ ਸਿਰਫ।
ਇਹ ਕਿੰਨੇ ਦਾ? ਡੇਢ ਸੌ ਦਾ?
ਸਿਰਫ ਡੇਢ ਸੌ ਰੁਪਏ ਦਾ ਟਾਵਲ। ਦੇਖੋ, ਇੱਕ ਤੋਂ ਇੱਕ ਕੋਟਨ ਦੇ ਟਾਵਲ ਆ। ਦੇਖੋ, ਡਿਜ਼ਾਈਨਿੰਗ ਦੇਖੋ ਕਿੰਨੀ ਐਂਡ ਐਂਡ ਆਈ ਪਈ ਹੈ।
ਡੇਢ ਡੇਢ ਸੌ ਰੁਪਈਏ ਨੂੰ।
ਸਿਰਫ ਡੇਢ ਡੇਢ ਸੌ ਰੁਪਏ ਆ। ਦੇਖੋ ਕਿੰਨੇ ਟਾਵਲ ਦੀ ਵੈਰਾਈਟੀ ਬਹੁਤ ਹੈਗੀ ਆ। ਦੇਖੋ ਕਿੰਨੇ ਵਧੀਆ ਵਧੀਆ ਫਲੱਫੀ ਟਾਵਲ ਆ ਗਏ ਆ। ਦੇਖੋ, ਇਹ ਕਿੰਨੇ ਦਾ?
ਉਹ ਦੋ ਸੌ ਦਾ ਸਿਰਫ?
ਸਿਰਫ ਦੋ ਸੌ ਰੁਪਏ ਦਾ। ਕਲਰ ਚਾਰਟ ਸਿਰਫ ਦੋ ਸੌ ਰੁਪਏ ਦਾ। ਆ ਦੇ ਦਈਏ ਤੁਹਾਨੂੰ, ਇਹ ਦੇਣੀ ਸਿਰਫ ਰੱਖੜੀ ਤੱਕ ਹੀ ਆਫਰ, ਰੱਖੜੀ ਤੱਕ ਆਫਰ ਦੇਣੀ ਆ।
ਰੱਖੜੀ ਤੱਕ ਆਫਰ ਹੈ।
ਦੇਖੋ, ਆ ਕਿੰਨੇ ਦਾ ਕੰਫਰਟਰ ਹੈ ਆ? ਤੁਸੀਂ ਸਾਡੇ ਕੋਲ ਲਿੱਤੇ ਗਿਆਰਾਂ ਸੌ ਦੇ ਤਿੰਨ, ਇਹ ਲਿੱਤੇ ਆ।
ਹਾਂਜੀ।
ਨੌ ਸੌ ਤੀਹ ਰੁਪਏ ਦੀ ਅਸੀਂ ਆਫਰ ਵੀ ਲਾਈ ਸੀ, ਦੋਨਾਂ ਪਾਸੇ ਕੱਪੜਾ ਅਲੱਗ-ਅਲੱਗ ਹੈ। ਹੁਣ ਕਿੰਨੇ ਆ ਦੇਣਾ? ਸਿੱਧਾ ਹੀ ਫਲੈਟ ਤਿੰਨ ਸੌ ਰੁਪਏ ਪੀਸ, ਸਿੱਧਾ ਹੀ ਸਿੱਧਾ।
ਤਿੰਨ ਸੌ ਰੁਪਏ ਦਾ ਪੀਸ ਹੈ, ਡਬਲ ਦਾ ਹੈ।
ਹਾਂਜੀ, ਡਬਲ ਦਾ ਸਿੱਧਾ ਹੀ ਫਲੈਟ ਕਰਤਾ ਹੁਣ ਤਿੰਨ ਸੌ ਰੁਪਏ ਪੀਸ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਲੁਧਿਆਣੇ ਫੀਲਡਗੰਜ ਕੋਚਾ ਨੰਬਰ ਚੌਦਾਂ ਦੇ ਵਿੱਚ ਨੈਤਿਕ ਹੈਂਡਲੂਮ ਵਾਲਿਆਂ ਦੇ, ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਕੱਪੜੇ ਅੱਜ ਘਰੇਲੂ, ਜਿੱਦਾਂ ਚਾਦਰਾਂ, ਸੋਫਿਆਂ ਦੇ ਕਵਰ ਹੋ ਗਏ, ਪਰਦੇ ਹੋ ਗਏ। ਤੇ ਅੱਜ ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਕੀ ਦਿਖਾਓਗੇ ਫਿਰ ਸਾਨੂੰ?
ਹੁਣ ਅੱਜ ਟਾਵਲ ਲੈ ਕੇ ਆਏ ਤੁਹਾਡੇ ਲਈ। ਦੇਖੋ ਕਿੰਨਾ ਸਸਤਾ ਟਾਵਲ ਤੇ ਵਧੀਆ ਫੁੱਲ ਸਾਈਜ਼ ਦਾ ਟਾਵਲ। ਕਿੰਨੇ ਦਾ ਦੇਣਾ ਹੈ? ਸੌ ਰੁਪਏ ਦਾ ਸਿਰਫ, ਸਿਰਫ ਫੁੱਲ ਸਾਈਜ਼ ਦਾ ਟਾਵਲ ਸੌ ਰੁਪਏ ਦਾ।
ਸੌ ਰੁਪਏ ਦਾ?
ਜਿੰਨੇ ਮਰਜ਼ੀ ਪੀਸ ਲੈ ਲਓ, ਸੌ ਰੁਪਏ ਦਾ। ਰੰਗ ਮਿਲਣਗੇ ਨੇ, ਦਸ ਬਾਰਾਂ ਰੰਗ ਮਿਲ ਜਾਣਗੇ। ਵੀਡੀਓ ਲੰਬੀ ਹੋ ਜਾਣੀ, ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ। ਮਾਲ ਆ ਦੇਖੋ, ਹੁਣ ਆ ਬੱਚੇ ਦਾ ਟਾਵਲ ਆ ਗਿਆ, ਆ ਚੱਕੋ ਬੱਚੇ ਦਾ।
ਹਾਂ। ਬੱਚੇ ਦਾ ਇਹ?
ਹਾਂਜੀ, ਆ ਦੇਖੋ, ਜਿਵੇਂ ਮੰਗਦੇ ਆ ਅਲੱਗ-ਅਲੱਗ ਡਿਜ਼ਾਈਨਾਂ ਵਾਲੇ ਟਾਵਲ। ਆ ਦੇਖੋ, ਅਲੱਗ-ਅਲੱਗ ਡਿਜ਼ਾਈਨ ਆ ਗਏ ਸਾਰੇ ਵਿੱਚ। ਆ ਦੇਖੋ, ਇਹ ਬੱਚੇ ਦੇ ਟਾਵਲ ਆ ਗਏ, ਚਾਹੇ ਵੱਡੇ ਯੂਜ਼ ਕਰਨ, ਵੱਡੇ ਡੇਢ ਸੌ ਰੁਪਏ ਦਾ ਸਿਰਫ, ਸਿਰਫ ਡੇਢ ਸੌ ਰੁਪਏ ਦਾ ਟਾਵਲ।
ਇਹ ਕਿੰਨੇ ਦਾ? ਡੇਢ ਸੌ ਦਾ?
ਦੇਖੋ, ਇੱਕ ਤੋਂ ਇੱਕ ਕੋਟਨ ਦੇ ਟਾਵਲ ਆ। ਦੇਖੋ, ਡਿਜ਼ਾਈਨਿੰਗ ਦੇਖੋ ਕਿੰਨੀ ਐਂਡ ਐਂਡ ਆਈ ਪਈ ਹੈ।
ਡੇਢ ਡੇਢ ਸੌ ਰੁਪਈਏ ਨੂੰ।
ਸਿਰਫ ਡੇਢ ਡੇਢ ਸੌ ਰੁਪਏ ਆ। ਦੇਖੋ ਕਿੰਨੇ ਵਧੀਆ, ਇਹਦੇ ਚ ਵੀ ਡਿਜ਼ਾਈਨ ਬਹੁਤ ਹੈਗੇ ਆ।
ਡਿਜ਼ਾਈਨਿੰਗ ਬੜੀ ਸੋਹਣੀ ਆ।
ਵੀਡੀਓ ਲੰਬੀ ਹੋ ਜਾਂਦੀ, ਤੁਸੀਂ ਲੰਬੀ ਲੰਬੀ ਵੀਡੀਓ ਦੇਖਦੇ ਨਹੀਂ ਹੈਗੇ। ਬਾਕੀ ਟਾਵਲ ਦੀ ਵੈਰਾਈਟੀ ਸਾਡੇ ਕੋਲ ਹੋਰ ਬੜੀ ਹੈਗੀ ਆ। ਦੇਖੋ, ਟਾਵਲ ਦੀ ਵੈਰਾਈਟੀ ਬਹੁਤ ਹੈਗੀ ਆ। ਦੇਖੋ ਕਿੰਨੇ ਵਧੀਆ ਵਧੀਆ ਫਲੱਫੀ ਟਾਵਲ ਆ ਗਏ ਆ। ਦੇਖੋ, ਇਹ ਕਿੰਨੇ ਦਾ?
ਉਹ ਦੋ ਸੌ ਦਾ ਸਿਰਫ?
ਸਿਰਫ ਦੋ ਸੌ ਰੁਪਏ ਦਾ। ਕਲਰ ਚਾਰਟ ਸਿਰਫ ਦੋ ਸੌ ਰੁਪਏ ਦਾ। ਢਾਈ ਤਿੰਨ ਤਿੰਨ ਸੌ ਰੁਪਏ ਦਾ ਵਿਕਣ ਵਾਲਾ।
ਜਿੰਨੇ ਮਰਜ਼ੀ ਕਲਰ ਲੈ ਲਓ।
ਰੰਗ, ਰੰਗ ਦੇਖੋ ਕਿੰਨੇ ਚਾਰਟ ਕਿੰਨੇ ਵਧੀਆ ਵਧੀਆ ਹੈਗੇ। ਦੇਖੋ, ਸਿਰਫ ਦੋ ਸੌ ਰੁਪਏ ਦਾ।
ਹਾਂਜੀ।
ਇੱਧਰ ਆ ਜਾਓ ਹੁਣ, ਆ ਜਾਓ। ਟਾਵਲ ਫੁੱਲ ਸਾਈਜ਼ ਦੇ, ਇੱਕ ਹੋਰ ਟਾਵਲ ਆ ਦੇ, ਕਲਰ ਚਾਰਟ ਹੈਗੇ ਆ। ਮਾਲ ਜਿੰਨਾ ਮਰਜ਼ੀ ਲੈ ਲਓ, ਸਾਰੇ ਮਿਲ ਜਾਣਗੇ। ਇਹ ਟਾਵਲ ਲੈ ਲਓ, ਇਹ ਟਾਵਲ ਸਿਰਫ ਦੇਣਾ ਤੁਹਾਨੂੰ ਢਾਈ ਸੌ ਰੁਪਏ ਦਾ।
ਇਹ ਟਾਵਲ
ਇਹ ਟਾਵਲ ਬਾਜ਼ਾਰ ਘੱਟੋ ਘੱਟ ਪੰਜ ਪੰਜ ਛੇ ਛੇ ਦਾ ਟਾਵਲ ਹੈ।
ਢਾਈ ਸੌ ਦਾ? ਵੱਡੇ ਨੇ?
ਹਾਂਜੀ, ਉਹ ਫੁੱਲ ਸਾਈਜ਼ ਦਾ ਟਾਵਲ ਆ।
ਇੱਕ ਪੀਸ ਖੋਲ੍ਹ ਦਿਖਾਓ, ਵੱਡੇ ਨੇ?
ਦੇਖੋ ਜੀ, ਇਹ ਵੀ ਖੋਲ ਕੇ ਦਿਖਾ ਦਿੰਦਾ ਤੁਹਾਨੂੰ। ਕੋਈ ਛੋਟੇ ਸਾਈਜ਼ ਕੋਈ ਨਹੀਂ ਹੈਗੇ। ਇਹ ਵੀ ਫੁੱਲ ਸਾਈਜ਼ ਦੇ ਟਾਵਲ ਹੈ, ਇਹ ਵੀ ਫੁੱਲ ਸਾਈਜ਼ ਦੇ ਟਾਵਲ ਆ। ਦੇਖੋ, ਵਾਈਟ ਰੰਗ ਲਓ, ਜਿਹੜਾ ਮਰਜ਼ੀ ਰੰਗ ਲਓ। ਤੋਲੀਆ ਦੇਖੋ ਕਿੰਨਾ ਹੈਵੀ ਹੈ ਨਾਲੇ। ਇਸ ਤੋਂ ਬਾਅਦ ਆ ਜਾਓ, ਤੁਹਾਨੂੰ ਦਿਖਾ ਦਈਏ ਮੈਟ ਦੀ ਵੈਰਾਈਟੀ।
ਹਾਂ। ਮੈਟ ਦੀ ਵੈਰਾਈਟੀ ਦਿਖਾ ਦਿਓ। ਹਾਂਜੀ।
ਮੈਟ ਦੇਖ ਲਓ, ਆ ਲਓ, ਆ ਚੱਕੋ, ਡੇਢ ਸੌ ਰੁਪਏ ਦਾ ਬਾਜ਼ਾਰ ਹੈ, ਕਿੰਨੇ ਦੇਣਾ? ਪਚੱਤਰ ਰੁਪਏ ਦਾ ਸਿਰਫ, ਸਿਰਫ ਪਚੱਤਰ ਰੁਪਏ ਦਾ।
ਪਚੱਤਰ ਰੁਪਏ ਦਾ? ਬਾਜ਼ਾਰ ਡੇਢ ਸੌ ਦਾ ਹੈ।
ਹਾਂਜੀ, ਆ ਚੱਕੋ ਸੌ ਰੁਪਏ ਦਾ।
ਓਕੇ।
ਆ ਚੱਕੋ ਜੋੜਾ ਢਾਈ ਸੌ ਰੁਪਏ ਦਾ ਦੋ ਪੀਸ, ਐਂਟੀ ਸਲਿੱਪ ਹੈ ਨੀਚੋਂ, ਇਹ ਨਹੀਂ ਹੈਗਾ ਖਿਸਕਣ ਵਾਲੇ ਮੈਟ ਨਹੀਂ ਹੈਗੇ।
ਜੋੜਾ। ਦੋ ਪੀਸ ਢਾਈ ਸੌ ਦੇ ਆ।
ਢਾਈ ਸੌ ਰੁਪਏ ਦਾ। ਆ ਲਓ, ਆ ਚੱਕੋ, ਦੋ ਸੌ ਵੀਹ ਰੁਪਏ।
ਓਕੇ, ਇਹ ਵੀ ਜੋੜਾ ਹੀ ਆ।
ਜੋੜਾ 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 ਭਾਜੀ। ਆ ਚੱਕੋ, ਦੋ ਸੌ ਅੱਸੀ ਰੁਪਏ। ਫਲਫੀ ਵਾਲਾ ਟਾਵਲ, ਇੱਕ ਟਾਵਲ ਹੀ, ਇੱਕ ਮੈਟ ਹੀ ਘੱਟੋ ਘੱਟ ਵੀ ਇਹ ਦੋ ਸੌ ਢਾਈ ਸੌ ਰੁਪਏ ਵਿਕਦਾ।
ਇਹ ਵੀ ਜੋੜਾ ਹੀ ਆ।
ਇਹ ਤੁਹਾਨੂੰ ਜੋੜਾ ਦੇਣਾ ਢਾਈ ਸੌ ਰੁਪਏ ਦਾ।
ਓਕੇ ਭਾਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾ ਦੇਣਾ, ਆ ਲਓ, ਆ ਚੱਕੋ, ਇੱਕ ਸੌ ਪੱਚੀ ਰੁਪਏ ਦਾ। ਇਹ ਡੇਢ ਡੇਢ ਦੋ ਇੱਕ ਸੌ ਪੱਚੀ ਰੁਪਏ ਦਾ।
ਇੱਕ ਸੌ ਪੱਚੀ ਦਾ ਹੈ।
ਇਹਦੇ ਚਾਰ ਪੰਜ ਸਾਈਜ਼ ਮਿਲ ਜਾਣੇ ਤੁਹਾਨੂੰ, ਇਹਦੇ ਵਿੱਚ ਸਾਰੀਆਂ ਚੀਜ਼ਾਂ ਮਿਲ ਜਾਣੀਆਂ। ਆ ਲਓ, ਐਂਟੀ ਸਲਿੱਪ ਮੈਟ ਚੱਕੋ, ਆ ਦੇਖੋ, ਬਾਥਰੂਮ ਤੇ ਰੱਖੋ, ਜਿੱਥੇ ਮਰਜ਼ੀ। ਆ ਦੇਖੋ, ਹਾਂ, ਆ ਦੇਖੋ, ਖਿਸਕਣਗੇ ਨੀ, ਜਿੱਥੇ ਰੱਖਦੇ ਉੱਥੇ ਹੀ ਰਹਿ ਜਾਣੇ ਆ।
ਬਾਥਰੂਮ ਵਾਲਾ ਮੈਟ ਹੈ। ਇਹ ਕੀ ਪ੍ਰਾਈਸ ਆ?
ਇਹ ਸਿਰਫ ਸੌ ਰੁਪਏ, ਸਿਰਫ ਸੌ ਰੁਪਏ ਆ।
ਸੌ ਰੁਪਈਏ ਦਾ।
ਦੇਖੋ, ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਮਿਲੂਗੀ ਸਾਰੀ। ਮਾਲ ਆਇਆ ਪਿਆ, ਪੰਜ ਸੱਤ ਇਕੱਠਾ ਆਇਆ ਵੀ ਆਈਆਂ ਪਈਆਂ। ਮਾਲ ਜਿੰਨਾ ਚਾਹੀਦਾ ਤੁਹਾਨੂੰ ਸਾਰਾ ਮਿਲ ਜੂਗਾ। ਕਿੰਨਾ ਮਿਲਣਾ? ਸਿਰਫ ਸੌ ਰੁਪਏ ਦਾ। ਉਸ ਤੋਂ ਬਾਅਦ ਗਲੀਚੇ ਟਾਈਪ ਵੀ ਮਿਲ ਜਾਣੇ ਤੁਹਾਨੂੰ, ਆ ਬੱਚਿਆਂ ਦੇ ਸੋਫੇ ਮਿਲ ਜਾਣੇ ਤੁਹਾਨੂੰ।
ਓਕੇ ਭਾਈ।
ਪਤਾ ਵੈਰਾਈਟੀ ਬੜੀ ਆ।
ਇਹ ਸੋਫੇ ਕਿੰਨੇ ਦਾ ਬੱਚਿਆਂ ਦਾ?
ਆ ਬੱਚੇ ਦਾ ਸੋਫਾ ਸਾਢੇ ਛੇ ਸੌ ਰੁਪਏ ਦਾ ਪੀਸ ਹੈ। ਪੂਰਾ ਇਹ ਸੋਫਾ ਕਮ ਬੈੱਡ ਹੈਗਾ। ਜਿੱਦਾਂ ਦੇਖੋ, ਇਹ ਬੱਚੇ ਨੂੰ ਬਿਠਾਣਾ ਤੁਸੀਂ ਬਿਠਾ ਵੀ ਸਕਦੇ ਹੋ, ਜੇ ਬੱਚੇ ਨੂੰ ਸਵਾਣਾ ਤਾਂ ਸਵਾ ਵੀ ਸਕਦੇ ਹੋ। ਜਿੱਦਾਂ ਵੱਡਿਆਂ ਦੇ ਸੋਫਾ ਕਮ ਬੈੱਡ ਸੀ, ਇਹ ਬੱਚਿਆਂ ਦੇ ਵੀ ਆ ਗਿਆ।
ਓਕੇ
ਦੇਖੋ, ਐਦਾਂ ਬਿਠਾ ਸਕਦੇ ਹੋ ਤੁਸੀਂ, ਐਦਾਂ ਖੋਲ ਕੇ ਬੱਚੇ ਨੂੰ ਸਵਾ ਵੀ ਸਕਦੇ ਹੋ ਬੱਚੇ ਨੂੰ।
ਓਕੇ।
ਅੱਜ ਤੋਂ ਬਾਅਦ ਦੇਖੋ, ਇੱਕ ਹੋਰ ਤੋਂ ਧਮਾਕਾ ਦੇ ਦਈਏ ਤੁਹਾਨੂੰ, ਇਹ ਦੇਣੀ ਸਿਰਫ ਰੱਖੜੀ ਤੱਕ ਹੀ ਆਫਰ, ਰੱਖੜੀ ਤੱਕ ਆਫਰ ਦੇਣੀ ਆ।
ਰੱਖੜੀ ਦਾ ਕਵਰ ਹੈ।
ਦੇਖੋ, ਆ ਕਿੰਨੇ ਦਾ ਕੰਫਰਟਰ ਹੈ? ਆ ਤੁਸੀਂ ਸਾਡੇ ਕੋਲ ਲਿੱਤੇ ਗਿਆਰਾਂ ਸੌ ਦੇ ਤਿੰਨ ਇਹ ਲਿੱਤੇ ਆ।
ਹਾਂਜੀ।
ਨੌ ਸੌ ਤੀਹ ਰੁਪਏ ਦੀ ਅਸੀਂ ਆਫਰ ਵੀ ਲਾਈ ਸੀ, ਦੋਨਾਂ ਪਾਸੇ ਕੱਪੜਾ ਅਲੱਗ-ਅਲੱਗ ਹੈ। ਹੁਣ ਕਿੰਨੇ ਆ ਦੇਣਾ? ਸਿੱਧਾ ਹੀ ਫਲੈਟ ਤਿੰਨ ਸੌ ਰੁਪਏ ਪੀਸ, ਸਿੱਧਾ ਹੀ ਸਿੱਧਾ, ਹਾਂਜੀ, ਡਬਲ ਦਾ ਸਿੱਧਾ ਹੀ ਫਲੈਟ ਕਰਤਾ ਹੁਣ ਤਿੰਨ ਸੌ ਰੁਪਏ ਪੀਸ।
ਤਿੰਨ ਸੌ ਰੁਪਏ ਦਾ ਪੀਸ ਹੈ, ਡਬਲ ਆ ਇਹ।
ਜਿੰਨੇ ਮਰਜ਼ੀ ਪੀਸ ਲੈ ਲਓ, ਮਿਲ ਜਾਣਗੇ। ਤਿੰਨ ਸੌ ਰੁਪਏ ਦਾ ਪੀਸ ਮਿਲਣਾ ਸਿਰਫ ਤਿੰਨ ਸੌ।
ਕਲਰ ਬੜੇ ਪਏ ਨੇ।
ਕਲਰ ਬਹੁਤ ਪਏ ਆ, ਹੋਰ ਚਾਰ ਵੀ ਮਿਲ ਜੂਗੇ, ਗੋਦਾਮ ਇਹ ਮਾਲ ਬਹੁਤ ਪਿਆ। ਇਸ ਤੋਂ ਬਾਅਦ ਆ ਲੈਣਾ ਕੁਸ਼ਨ, ਕੁਸ਼ਨ ਦਾ ਕਿੰਨਾ ਵਧੀਆ। ਇਹ ਕਿੰਨੇ ਦੇਣਾ ਤੁਹਾਨੂੰ? ਢਾਈ ਸੌ ਰੁਪਏ ਦਾ ਸਿਰਫ, ਸਿਰਫ ਢਾਈ ਸੌ ਰੁਪਏ।
ਓਕੇ।
ਟਾਵਲ ਦੀ ਵੈਰਾਈਟੀ, ਪਰਦੇ ਦੇਖ ਲਓ, ਪਰਦੇ ਵੀ ਸਾਡੇ ਕੋਲ ਸਾਰੇ ਡਿਜ਼ਾਈਨਿੰਗ ਪਈ ਹੈ ਪਰਦਿਆਂ ਦੀ ਵੀ।
ਕਿਵੇਂ ਪਰਦੇ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
ਪਰਦਾ ਸਟਾਰਟਿੰਗ ਹੋ ਜਾਂਦਾ ਸੌ ਰੁਪਏ ਤੋਂ। ਇਹ ਇਹ ਡਿਜ਼ਾਈਨਿੰਗ ਲੱਗੀ ਜਿਹੜੀ ਹੈ ਸਾਰੀ ਦੋ ਸੌ ਦਸ, ਦੋ ਸੌ ਵੀਹ, ਢਾਈ ਸੌ ਦੇ ਵਿੱਚ ਵਿੱਚ ਸਾਰੀ ਲੱਗੀ ਡਿਜ਼ਾਈਨਿੰਗ। ਇਸ ਤੋਂ ਬਾਅਦ ਸਾਡੇ ਕੋਲ ਸੈਟੀਆਂ ਵਗੈਰਾ ਵੀ ਹੁੰਦੀਆਂ, ਦੇਖੋ ਆ ਲੱਗੀਆਂ ਹੋਈਆਂ ਸੈਟੀਆਂ।
ਓਕੇ ਭਾਈ।
ਸੈੱਟ ਲੈਣਾ ਸਤਾਰਾਂ ਸੌ ਰੁਪਏ ਦਾ, ਆਨਲਾਈਨ ਪੰਦਰਾਂ ਸੌ ਪੰਜਾਹ ਰੁਪਏ ਦਾ ਇੱਕ ਪੀਸ ਆ। ਉਧਰ ਕੁਸ਼ਨ ਵੀ ਲੱਗੇ ਹੋ ਦੇਖੋ, ਜੇ ਕੁਸ਼ਨ ਲੈਣੇ, ਕੁਸ਼ਨ ਦੇ ਸੈੱਟ ਲੈਣੇ ਪੰਜ ਪੰਜ ਪੀਸਾਂ ਦੇ, ਆ ਵੀ ਲੱਗੇ ਆ।
ਹਾਂਜੀ।
ਦੇਖੋ, ਸਾਰੀ ਡਿਜ਼ਾਈਨਿੰਗ ਮਿਲ ਜੂਗੀ ਕੁਸ਼ਨ ਦੀ। ਆਹ ਦੇਖੋ, ਕੁਸ਼ਨ ਦੀ ਸਾਰੀ ਡਿਜ਼ਾਈਨਿੰਗ ਮਿਲ ਜੂਗੀ।
ਕਿੰਨੇ ਦਾ ਇਹ ਪੰਜ ਪੀਸ ਕਿੰਨੇ ਦੇ?
ਇਹ ਪੂਰੇ ਪੰਜ ਪੀਸ ਦੇ ਦਾਂਗੇ। ਅੱਗੇ ਵੀ ਵੀਡੀਓ ਪਾਈ ਸੀ ਤੁਹਾਡੇ ਤੇ। ਇਹ ਸੱਤ ਸੌ ਰੁਪਏ ਦੇ ਪੰਜ ਪੀਸ ਆ ਬਿਨਾਂ ਫਰਿਲ ਤੋਂ, ਇਹ ਅੱਠ ਸੌ ਰੁਪਏ ਦੇ ਪੰਜ ਪੀਸ ਆ।
ਠੀਕ ਹੈ ਜੀ।
ਹਾਂਜੀ,
ਓਕੇ ਜੀ।
ਓਕੇ ਭਾਜੀ, ਓਕੇ।